ਹਾਈਬ੍ਰਿਡ ਝੋਨੇ ਨੂੰ ਲੈ ਕੇ ਲਗਾਤਾਰ ਜਿਹੜਾ ਖੇਤੀ ਮੰਤਰੀ
ਹਾਂ, ਉਹ ਜਿਹੜੇ ਸਾਡੇ ਸਵਾਲ ਕੀਤੇ ਨੇ, ਉਹ ਇਕੱਲੇ ਨਿਰਮਲ ਸਿੰਘ ਦਾ ਸਵਾਲ ਨਹੀਂ ਸੀ, ਉਹ ਪੂਰੇ ਸਾਡੇ ਇਸ ਇਲਾਕੇ ਦੇ ਕਿਸਾਨਾਂ ਦਾ ਸਵਾਲ ਸੀਗਾ ਕਿ ਜਿਹੜੇ ਸਾਡੇ ਸੇਮ ਦਾ ਇਲਾਕਾ ਹੈ, ਜਿਹੜੇ ਹਾਈਬ੍ਰਿਡ ਕਿਸਮਾਂ ਨੇ, ਇਹ ਤੋਂ ਬਗੈਰ ਸਾਡੀਆਂ ਹੋਰ ਕਿਸਮਾਂ ਇੱਥੇ ਹੁੰਦੀਆਂ ਨਹੀਂ। ਤਾਂ ਇਹ ਤੇ ਤੁਹਾਡਾ ਕੀ ਕਹਿਣਾ? ਉਹਨੂੰ ਬੋਲਣ ਹੀ ਨਾ ਦੇਣਾ, ਪਹਿਲਾਂ ਹੀ ਵਿਉਂਤਬੰਦੀ ਚੱਕ ਕੇ ਜੇਲ੍ਹ 'ਚ ਲੈ ਕੇ ਜਾਣਾ, ਉਹਦੀ ਅਸੀਂ ਨਿਖੇਧੀ ਵੀ ਕੀਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗ ਕਰਕੇ, ਹੋ ਸਕਦਾ ਥੋੜਾ ਸਾਨੂੰ ਸੀਜ਼ਨ ਦਾ ਕਰਕੇ ਥੋੜਾ ਜਿਹਾ ਲੇਟ ਹੋਣਾ ਪਵੇ, ਲਾਜ਼ਮੀ ਗੁਰਮੀਤ ਸਿੰਘ ਖੁੱਡੀਆਂ ਨਾਲ ਜਿਹੜੇ ਸਾਡੇ ਤਾਂ ਅਸੀਂ ਚਾਰ ਮੰਤਰੀਆਂ ਦਾ ਨਾਂ ਲੈ ਰਹੇ ਹਾਂ, ਕਟਾਰੂ ਚੱਕ, ਗੁਰਮੀਤ ਖੁੱਡੀਆਂ, ਹਰਪਾਲ ਚੀਮਾ ਤੇ ਮੁੱਖ ਮੰਤਰੀ, ਇਹ ਚਾਰੇ ਸਾਡੀਆਂ ਸੱਤੇ ਹੀ ਮੀਟਿੰਗਾਂ ਜਿਹੜੀਆਂ ਹੁੰਦੀਆਂ ਨੇ ਉਹਦੇ ਵਿੱਚ ਰਹੇ ਨੇ। ਇੱਕ ਇੱਕ ਮੀਟਿੰਗ ਦਾ ਪਤਾ ਹੈ, ਇੱਕ ਇੱਕ ਗੱਲ ਦਾ ਪਤਾ ਹੈ, ਪਰ ਜੋ ਇਹਨਾਂ ਨੇ ਸਾਡੇ ਤੇ ਉਹ ਚੁਕਵਾਇਆ 19 ਤਰੀਕ ਨੂੰ, ਫੇਰ ਵੀ ਕਹਿ ਕੇ ਵੀ ਭੁੱਲ ਜਾਓ, ਅਸੀਂ ਕਿਸਾਨੀ ਮੋਰਚੇ ਤੇ ਹਮਲਾ ਕਰਦੇ ਹਾਂ। ਤਾਂ ਇਹ ਤਾਂ ਉਮੀਦ ਨਹੀਂ ਸੀ, ਉਮੀਦ ਤੋਂ ਵੱਧ ਇਹਨਾਂ ਨੇ ਸਾਡੇ ਤੇ ਅਤਿਆਚਾਰ ਕੀਤਾ।
ਜੇਲ੍ਹ ਭੇਜ ਦਿੱਤਾ ਗਿਆ, ਜੇਲ੍ਹ ਭੇਜਣ ਦੇ ਪਿੱਛੇ ਜਥੇਬੰਦੀ ਨੇ ਪ੍ਰੋਪਰ ਸਟੈਂਡ ਨਹੀਂ ਲਿਆ। ਮੁਕਤਸਰ ਹਲਕੇ 'ਚ ਇਹ ਲਹਿਰ ਚੱਲ ਰਹੀ ਹੈ ਕਿ ਜਥੇਬੰਦੀ ਨਾਲ ਨਹੀਂ ਖੜੀ ਉਹਨਾਂ ਦੀ।
ਵੇਖੋ, ਮੈਂ ਸੂਬਾ ਜਨਰਲ ਸਕੱਤਰ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਦਾ। ਦੂਜੇ ਜਿਹੜੀ ਅੱਜ ਸਾਡੀ ਕਿਸਾਨ ਮਹਾਪੰਚਾਇਤ ਹੁੰਦੀ ਸੀ, ਸਰਕਾਰ ਕੋਸ਼ਿਸ਼ ਕਰਦੀ ਹੁੰਦੀ ਆ ਕਿ ਇੱਕ ਪ੍ਰੋਗਰਾਮ ਫੇਲ ਕਰਕੇ ਦੂਜੇ ਨੂੰ ਕਰਨਾ। ਅੱਜ ਸਮੁੱਚੇ ਇਕੱਲੇ ਮੁਕਤਸਰ ਜ਼ਿਲ੍ਹੇ ਦੀ ਗੱਲ ਨਹੀਂ, ਭਾਵੇਂ ਸਾਨੂੰ ਸਾਰਾ ਪੰਜਾਬ ਇੱਥੇ ਲਿਆਉਣਾ ਪਿਆ ਲਿਆਵਾਂਗੇ, ਤਾਂ ਉਹਨੂੰ ਛੁਡਾ ਕੇ ਲਿਆਵਾਂਗੇ। ਗੁਰਮੀਤ ਖੁੱਡੀਆਂ ਤੇ ਪੱਕਾ ਮੋਰਚਾ ਲਾਉਣਾ ਪਿਆ ਪੱਕਾ ਲਾਵਾਂਗੇ, ਜਿੱਥੇ ਘੇਰਨਾ ਪਿਆ ਘੇਰਾਂਗੇ। ਸਵਾਲ ਸਮੁੱਚੇ ਕਿਸਾਨੀ ਦੇ ਨੇ, ਪਾਬੰਦੇ ਨੇ ਸਾਡੇ ਆਗੂ ਨੇ ਠਾਏ ਨੇ, ਵੱਖਰੀ ਗੱਲ ਹੈ, ਪਰ ਸਵਾਲ ਲੋਕਾਂ ਦੇ। ਤਾਂ ਜੇ ਉਹ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰੂਗੀ, ਇਹ ਲਾਜ਼ਮੀ ਅਸੀਂ ਮੀਟਿੰਗ ਕਰਕੇ, ਸਾਡੀ 10 ਤੇ ਇੱਕ ਕਾਨਫਰੰਸਾਂ ਨੇ, ਕੱਲ ਨੂੰ ਸਾਡੀ ਫਾਜ਼ਿਲਕੇ 'ਚ ਹੈ, 10 ਤਰੀਕ ਦੀ ਸਾਡੀ ਅੰਮ੍ਰਿਤਸਰ ਉੱਥੇ ਹੈ ਇੱਕ, ਅਸੀਂ ਮੈਂ ਹੋਰ ਵੀ।